ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਮਿੰਦੇ ਦੇ ਨਾਲ ਬਹੁਤ ਬੁਰਾ ਸਲੂਕ ਕੀਤਾ ਗੁਰਪ੍ਰੀਤ ਨੇ, ਕਿਉਂਕਿ ਗੁਰਪ੍ਰੀਤ ਚਾਹੁੰਦਾ ਹੈ ਕਿ ਮਿੰਦਾ ਵੀ ਮੇਰੀ ਗੱਲ ਮੰਨ ਕੇ ਤੇ ਉਹ ਸਾਈਂ ਜੀ ਦੇ ਅੱਗੇ ਮੱਥਾ ਟੇਕੇ, ਪਰ ਮਿੰਦੇ ਨੂੰ ਇਹ ਬਿਲਕੁਲ ਵੀ ਵਧੀਆ ਨਹੀਂ ਲੱਗਦਾ ਤੇ ਉਹ ਕਹਿੰਦਾ ਹੈ ਕਿ ਉਹ ਸਾਈਂ ਨਹੀਂ ਹੈਗਾ, ਸਾਈਂ ਸ਼ਬਦ ਤਾਂ ਬਹੁਤ ਪਵਿੱਤਰ ਆ, ਉਹ ਤਾਂ ਇੱਕ ਨੰਬਰ ਦਾ ਝੂਠਾ ਇਨਸਾਨ ਆ, ਫਰੇਬੀ ਇਨਸਾਨ ਆ, ਤੁਸੀਂ ਉਸਦੇ ਮਗਰ ਲੱਗੇ ਹੋਏ ਹੋ ਤੇ ਉਹ ਭੋਲਿਆਂ ਇਨਸਾਨਾਂ ਨੂੰ ਫਸਾਉਂਦਾ ਏ ਤੇ ਉਹਨਾਂ ਕੋਲੋਂ ਪੈਸਿਆਂ ਦੀ ਲੁੱਟ ਮਾਰ ਕਰਦਾ ਏ। ਪਰ ਗੁਰਪ੍ਰੀਤ ਨੂੰ ਇਹ ਗੱਲ ਬਿਲਕੁਲ ਵੀ ਵਧੀਆ ਨਹੀਂ ਲੱਗਦੀ ਤੇ ਉਹ ਮਿੰਦੇ ਦੇ ਥੱਪੜ ਮਾਰ ਦਿੰਦਾ ਹੈ, ਜਿਹੜੀ ਗੱਲ ਕਿ ਉਹ ਉਸਦੀ ਘਰਵਾਲੀ ਹਰਪ੍ਰੀਤ ਨੂੰ ਬਹੁਤ ਜ਼ਿਆਦਾ ਚੁੱਭਦੀ ਆ। ਅਜੇ ਮਿੰਦੇ ਨੂੰ ਇੰਨਾ ਗੁੱਸਾ ਨਹੀਂ ਆਉਂਦਾ ਜਿੰਨਾ ਹਰਪ੍ਰੀਤ ਨੂੰ ਆਉਂਦਾ ਹੈ ਤੇ ਉਹ ਇਹ ਕਹਿ ਵੀ ਦਿੰਦੀ ਆ ਕਿ ਹੁਣ ਆਪਾਂ ਅੱਗੇ ਤੋਂ ਇਹਨਾਂ ਦੇ ਕੋਲੋਂ ਛਿੱਤਰ ਨਹੀਂ ਖਾਣੇ, ਤੇ ਉਹ ਆਪਣੇ ਘਰ ਵਾਲੇ ਮਿੰਦੇ ਨੂੰ ਕਹਿੰਦੀ ਆ ਕਿ ਹੁਣ ਆਪਾਂ ਅੱਡ ਹੋ ਜਾਈਏ, ਕਿਉਂਕਿ ਤੁਹਾਡੀ ਇਸ ਘਰ ਵਿੱਚ ਬਹੁਤ ਜ਼ਿਆਦਾ ਇਨਸਲਟ ਹੋ ਰਹੀ ਹੈ। ਮਿੰਦੇ ਨੂੰ ਇਹ ਗੱਲ ਫੀਲ ਤਾਂ ਹੁੰਦੀ ਆ, ਪਰ ਉਹ ਸੋਚਦਾ ਏ ਕਿ ਕੋਈ ਗੱਲ ਨਹੀਂ, ਅਜੇ ਮੇਰੇ ਭਰਾ ਦੀਆਂ ਅੱਖਾਂ 'ਤੇ ਉਹ ਨਕਲੀ ਸਾਈਂ ਦੀ ਪੱਟੀ ਬੱਝੀ ਹੋਈ ਆ, ਜਦ ਲੱਥੀ ਤਾਂ ਉਹ ਬਹੁਤ ਪਛਤਾਵੇਗਾ ਤੇ ਜ਼ਰੂਰ ਮੇਰੇ ਕੋਲੋਂ ਮਾਫੀ ਮੰਗੇਗਾ, ਮੈਂ ਵੀ ਉਸ ਦਿਨ ਦਾ ਹੀ ਇੰਤਜ਼ਾਰ ਕਰਾਂਗਾ। ਤੇ ਫਿਰ ਉਹ ਉੱਥੋਂ ਚਲਾ ਜਾਂਦਾ ਏ ਤੇ ਖੇਤਾਂ ਵਿੱਚ ਪਹੁੰਚ ਜਾਂਦਾ ਏ। ਉੱਥੇ ਉਹ ਬੁੱਟਰ ਦੇ ਨਾਲ ਦੁਬਾਰਾ ਤੋਂ ਮਿਲਦਾ ਏ ਤੇ ਸਾਰੀ ਗੱਲ ਬੁੱਟਰ ਨੂੰ ਦੱਸ ਦਿੰਦਾ ਏ। ਬੁੱਟਰ ਹਰ ਵਕਤ ਉਸਦੀ ਹੈਲਪ ਕਰਨ ਦੀ ਹੀ ਸੋਚਦਾ ਏ, ਨਾ ਕਿ ਉਸਨੂੰ ਕੋਈ ਗਲਤ ਮੱਤ ਦਿੰਦਾ ਏ। ਪਰ ਗੁਰਪ੍ਰੀਤ ਨੂੰ ਸ਼ੱਕ ਹੁੰਦਾ ਏ ਕਿ ਮਿੰਦਾ ਪਤਾ ਨਹੀਂ ਕਿਉਂ ਬਾਰ-ਬਾਰ ਉੱਥੇ ਜਾਂਦਾ ਏ। ਉਹ ਉਹ ਅਮਣੇ ਨੂੰ ਲੈ ਕੇ ਸਾਈਂ ਜੀ ਦੇ ਕੋਲ ਚਲਾ ਜਾਂਦਾ ਏ ਉਸਨੂੰ ਪੈਸੇ ਦੇਣ ਲਈ। ਰਸਤੇ ਵਿੱਚ ਉਹ ਖੇਤਾਂ ਵਿੱਚੋਂ ਦੀ ਦੇਖਦਾ ਏ ਕਿ ਉੱਥੇ ਮਿੰਦਾ ਨਹੀਂ ਹੁੰਦਾ, ਕਿਉਂਕਿ ਮਿੰਦਾ ਬੁੱਟਰ ਦੇ ਨਾਲ ਉਸਦੇ ਘਰ ਚਲਾ ਜਾਂਦਾ ਹੈ ਤੇ ਉਹ ਸਾਈਂ ਜੀ ਦੇ ਕੋਲ ਜਾ ਕੇ ਉਸਨੂੰ ਪੈਸੇ ਦੇ ਕੇ ਆਉਂਦਾ ਏ ਤੇ ਸਾਈਂ ਜੀ ਬੜਾ ਖੁਸ਼ ਹੁੰਦਾ ਏ ਤੇ ਉਹ ਸੋਚਦਾ ਏ ਕਿ ਉਪਾਅ ਜਿਹੜਾ ਮਰਜ਼ੀ ਹੋਵੇ, ਜੇ ਤੇ ਸੱਚ ਹੋਏਗਾ ਠੀਕ ਆ, ਨਾ ਹੋਏਗਾ ਤਾਂ ਆਪਾਂ ਫਿਰ ਕੋਈ ਬਹਾਨਾ ਹੀ ਬਣਾ ਦੇਵਾਂਗੇ ਤੇ ਪੈਸੇ ਤਾਂ ਲੈ ਕੇ ਵਰਤਦੇ ਹਾਂ। ਤੇ ਉਸਦਾ ਚੇਲਾ ਤੇ ਉਹ ਪੈਸੇ ਲੈ ਕੇ ਖਾ ਲੈਂਦੇ ਨੇ। ਤੇ ਉੱਧਰੋਂ ਗੁਰਪ੍ਰੀਤ ਫੇਰ ਵਾਪਸ ਆਉਂਦਾ ਏ ਤੇ ਮਿੰਦਾ ਉੱਥੇ ਨਹੀਂ ਹੁੰਦਾ। ਘਰ ਆ ਕੇ ਉਹ ਸਾਰਿਆਂ ਨੂੰ ਕਹਿੰਦਾ ਏ ਕਿ ਮਿੰਦਾ ਘਰੋਂ ਖੇਤ ਲਈ ਕਹਿ ਕੇ ਜਾਂਦਾ ਏ ਤੇ ਉੱਥੇ ਪਹੁੰਚਿਆ ਨਹੀਂ ਹੁੰਦਾ। ਉੱਧਰ ਨਕਲੀ ਸਾਈਂ ਨੇ ਵੀ ਉਸਦੇ ਕੰਨ ਭਰੇ ਹੁੰਦੇ ਆ, ਕਿਉਂਕਿ ਨਕਲੀ ਸਾਈਂ ਦੇ ਚੇਲੇ ਨੇ ਸਾਰੀਆਂ ਗੱਲਾਂ ਮਿੰਦੇ ਤੇ ਬੁੱਟਰ ਦੀਆਂ ਸੁਣੀਆਂ ਹੁੰਦੀਆਂ ਨੇ ਤੇ ਉਹ ਉੱਦਾਂ ਹੀ ਆਪਣੇ ਸਾਈਂ ਨੂੰ ਦੱਸ ਦਿੰਦਾ ਏ ਤੇ ਸਾਈਂ ਅੱਗੋਂ ਆਪਣੇ ਤਰੀਕੇ ਨਾਲ ਇੱਕ ਦੋ ਚਾਰ ਗੱਲਾਂ ਹੋਰ ਲਾ ਕੇ ਗੁਰਪ੍ਰੀਤ ਨੂੰ ਦੱਸਦਾ ਏ, ਜਿਸ ਕਰਕੇ ਗੁਰਪ੍ਰੀਤ ਨੂੰ ਮਿੰਦੇ 'ਤੇ ਹੋਰ ਜ਼ਿਆਦਾ ਗੁੱਸਾ ਆ ਰਿਹਾ ਹੁੰਦਾ ਹੈ ਤੇ ਉਹ ਉਹਨਾਂ ਦਾ ਆਪਸ ਵਿੱਚ ਘਰ ਹੀ ਤੋੜ ਰਿਹਾ ਹੁੰਦਾ ਹੈ। ਜਿਵੇਂ ਕਿ ਉਹਨਾਂ ਦੀ ਪੈਲੀ ਤੋਂ ਵਿੱਚੋਂ ਹਿੱਸਾ ਕੱਢਣ ਲਈ ਵੀ ਕਹਿ ਦਿੰਦਾ ਹੈ ਕਿ ਇਸ ਨੂੰ ਵੱਖ ਕਰ ਦੇ, ਇਸ ਦਾ ਹਿੱਸਾ ਵੀ ਨਾ ਦੇ। ਤਾਂ ਗੁਰਪ੍ਰੀਤ ਇਹੀ ਸੋਚਦਾ ਹੈ, ਉਹ ਸੋਚਦਾ ਹੈ ਕਿ ਮੈਂ ਇੱਦਾਂ ਹੀ ਕਰਾਂਗਾ, ਜਿਵੇਂ ਉਸਨੇ ਬੁੱਟਰ ਨੂੰ ਕੱਢਿਆ ਸੀ ਉਸੇ ਤਰੀਕੇ ਨਾਲ ਸੋਚਦਾ ਹੈ ਕਿ ਇਹ ਵੀ ਬੁੱਟਰ ਵੱਲ ਦਾ ਬਣ ਰਿਹਾ ਏ ਤੇ ਇਹਨੂੰ ਵੀ ਉਸਦੇ ਕੋਲ ਹੀ ਭੇਜ ਦਿੰਦਾ ਏ। ਸੋ ਇਹ ਜਦ ਫੈਸਲਾ ਲੈਂਦਾ ਏ ਤੇ ਅਮਨੇ ਨੂੰ ਵੀ ਡਰ ਲੱਗਦਾ ਹੈ ਕਿ ਕਿਸੇ ਦਿਨ ਮੇਰਾ ਭਰਾ ਮੈਨੂੰ ਵੀ ਨਾ ਇੱਦਾਂ ਹੀ ਹਿੱਸੇ ਵਿੱਚੋਂ ਬਾਹਰ ਕੱਢ ਦੇਵੇ। ਉਹ ਆਪਣੀ ਘਰਵਾਲੀ ਨਾਲ ਸਾਰੀ ਗੱਲ ਕਰਦਾ ਹੈ। ਉਸਦੀ ਘਰਵਾਲੀ ਬਲਜੀਤ ਵੀ ਇਹੀ ਸਮਝਾਉਂਦੀ ਆ ਕਿ ਜਿਸ ਤਰੀਕੇ ਨਾਲ ਉਹ ਮਿੰਦੇ ਨੂੰ ਸਾਰੀ ਪ੍ਰਾਪਰਟੀ ਵਿੱਚੋਂ ਬਾਹਰ ਕਰ ਰਿਹਾ ਹੈ, ਉਸ ਤਰੀਕੇ ਨਾਲ ਕਿਸੇ ਦਿਨ ਉਹ ਸਾਨੂੰ ਵੀ ਕਰ ਸਕਦਾ ਏ। ਉੱਧਰ ਰੱਜੋ ਨੂੰ ਬਹੁਤ ਖੁਸ਼ੀ ਹੁੰਦੀ ਆ, ਕਿਉਂਕਿ ਉਹ ਮਾਂ ਬਣਨ ਵਾਲੀ ਆ, ਪਰ ਜਿਹੜੀ ਗੱਲ ਉਸਨੂੰ ਮੰਨੂ ਨੇ ਕਹੀ ਹੁੰਦੀ ਆ, ਉਸ ਤੋਂ ਉਹ ਬਹੁਤ ਪਰੇਸ਼ਾਨ ਵੀ ਹੁੰਦੀ ਆ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਸਟੋਰੀ ਵਧੀਆ ਲੱਗੀ ਹੋਵੇਗੀ। ਸੋ ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।